ਤਿੰਨ ਕਿਲੋ ਅਸੀਲ ਮੁਰਗਾ ਕੜਾਹੀ 'ਚ ਫਰਾਈ ਬਣ ਕੇ ਤਿਆਰ। ਪੂਰੀ ਵੀਡੀਓ ਜ਼ਰੂਰ ਦੇਖਿਓ ਕਿੱਦਾਂ ਹੁੰਦਾ ਹੈ ਤਿਆਰ। ਲੋ ਜੀ, ਆਪਾਂ ਬਣਾਉਣ ਲੱਗੇ ਹਾਂ ਕੁੱਤਿਆਂ ਖਾਤਰ ਦੇਸੀ ਮੁਰਗਾ ਅਸੀਲ, ਤੇ ਉਹਦੇ ਲਈ ਆਪਾਂ ਸਰ੍ਹੋਂ ਦਾ ਤੇਲ ਵਰਤਾਂਗੇ ਤੇ ਨਾਲ ਪਾਵਾਂਗੇ ਇਹ 'ਚ ਹਲਦੀ ਤੇ ਨੂਣ। ਤੇ ਆਹ ਮੁਰਗਾ ਆ ਗਿਆ, ਵੱਢ ਕੇ ਤਿਆਰ ਹੋ ਗਿਆ। ਤੇ ਇਹ ਆਪਾਂ ਆਪਣੇ ਕੁੱਤਿਆਂ ਦੀ ਫੀਡ ਬਣਾ ਰਹੇ ਹਾਂ। ਤੇ ਹਾਂਜੀ, ਇਹ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏ ਤਾਂ ਇਹਨੂੰ ਛੱਡ ਦੇਣਾ ਆਪਾਂ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਤੇਲ 'ਚ ਭੁੰਨ ਲੈਣਾ ਆਪਾਂ। ਤੇ ਤਿੰਨ ਸਾਢੇ ਤਿੰਨ ਕਿਲੋ ਮੁਰਗਾ ਸੀਗਾ ਅਸੀਲ ਆਪਣੇ ਕੋਲੇ, ਉਹ ਮਰ ਗਿਆ ਸੀਗਾ ਤੇ ਉਹਦਾ ਮੀਟ ਬਣਾ ਰਹੇ ਇਹਨਾਂ ਖਾਤਰ ਸਪੈਸ਼ਲ। ਬਾਕੀ ਜਿਹੜਾ ਅਸੀਲ ਤੇ ਦੇਸੀ ਦੇਸੀ 'ਚ ਫਰਕ ਹੁੰਦਾ ਨਾ। ਇਹ 'ਚ ਹੁਣ ਆਪਾਂ ਨੂਣ ਪਾਵਾਂਗੇ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਪੰਦਰਾਂ ਵੀਹ ਮਿੰਟ ਆਪਾਂ ਇੱਦਾਂ ਕੜਾਹੀ 'ਚ ਤਲਣਾ ਹੈ। ਹਾਂਜੀ, ਚੰਗੀ ਤਰ੍ਹਾਂ ਮੱਠੀ ਮੱਠੀ ਅੱਗ 'ਤੇ ਇਹਨੂੰ ਪਕਾ ਲੈਣਾ ਹੈ। ਤੇ ਕਿਉਂਕਿ ਦੇਸੀ ਮੁਰਗਾ ਜਿਹੜਾ ਹੁੰਦਾ ਉਹ ਕੁੱਤਿਆਂ ਲਈ ਬਹੁਤ ਜ਼ਰੂਰੀ ਹੁੰਦਾ ਮੀਟ, ਇਹਦੇ ਨਾਲ ਹੱਡ ਮਜ਼ਬੂਤ ਹੁੰਦੇ ਆ ਕੁੱਤਿਆਂ ਦੇ। ਤੇ ਹਾਂ, ਚੰਗੀ ਤਰ੍ਹਾਂ ਅੱਗ 'ਤੇ ਇੱਦਾਂ ਭੁੰਨ ਲੈਣਾ ਨਾ। ਭੁੰਨਣ ਤੋਂ ਬਾਅਦ ਆਪਾਂ ਇਹ 'ਚ ਹਲਦੀ ਅਤੇ ਨੂਣ ਮਿਕਸ ਕਰ ਦੇਣਾ ਤਾਂ ਕਿ ਤੇਲ ਆ ਜਿਹੜਾ ਆਹ ਤੇਲ ਹੈ ਸਾਰਾ ਇਹਦੇ ਵਿੱਚ ਸਮਾ ਜੇ। ਅਤੇ ਹੁਣ ਕੁਛ ਤੇਲ ਇਹਨੇ ਮੁਰਗੇ ਨੇ ਵੀ ਛੱਡਿਆ ਹੋਣਾ, ਚਰਬੀ ਚਰਬੀ ਬਹੁਤ ਘੱਟ ਸੀਗੀ ਇਹ 'ਚ। ਮੱਠੀ ਮੱਠੀ ਅੱਗ 'ਤੇ ਪਕਾਉਂਦੇ ਰਹਿਣਾ ਜੀ ਇਹਨੂੰ ਕਾਫੀ ਟਾਈਮ ਤੱਕ। ਅੱਗ ਬਾਹਲੀ ਤੇਜ਼ ਨਹੀਂ ਕਰਨੀ ਜਾਂ ਥੱਲੇ ਨਾ ਲੱਗੇ।
ਲਓ ਜੀ, ਹੁਣ ਨਮਕ ਤੇ ਹਲਦੀ ਪਾਵਾਂਗੇ। ਹਲਦੀ ਐਂਟੀਬਾਇਓਟਿਕ ਹੁੰਦੀ ਹੈ, ਹੱਡਾਂ ਜੋੜਾਂ ਲਈ ਵਧੀਆ ਹੁੰਦੀ ਹੈ, ਦਰਦ ਲਈ, ਰੋਗਾਂ ਦੇ ਪ੍ਰਤੀ ਲੜਨ ਦੇ ਕਾਬਲ ਹੁੰਦੀ ਹੈ ਨਾ। ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਤਾਂ ਜੋ ਚੰਗੀ ਤਰ੍ਹਾਂ ਇਹਦੇ 'ਚ ਸਮਾ ਜੇ ਇਹ। ਲਓ ਜੀ, ਤਕਰੀਬਨ ਬਣ ਕੇ ਤਿਆਰ ਹੈ ਮਾਲ। ਹੁਣ ਚਾਰ ਪੰਜ ਦਿਨ ਰੱਖ ਲਓ ਇਹਨੂੰ, ਦੋ ਤਿੰਨ ਤਿੰਨ ਪੀਸ ਰੋਜ਼ ਪਾਈ ਚੱਲਾਂਗੇ। ਤਿੰਨ ਚਾਰ ਦਿਨ ਦੀ ਫੀਡ ਤਿਆਰ ਹੋ ਗਈ ਹੈ। ਲਓ ਜੀ, ਦੱਸਿਓ ਕਿਵੇਂ ਬਣਿਆ। ਕਿਹਨਾਂ ਦਾ ਆਪਦਾ ਖਾਣ ਨੂੰ ਜੀ ਕਰਦਾ। ਇਹਨੂੰ ਪੰਜ ਦਸ ਮਿੰਟ ਹੋਰ ਪਕਾ ਲਾਂਗੇ ਤੇ ਫਿਰ ਠੰਡਾ ਕਰਨਾ ਰੱਖ ਦਾਂਗੇ। ਹੋ ਗਿਆ ਤਿਆਰ। ਕਿਵੇਂ ਬਣਿਆ ਮੀਟ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਆਪਣੇ ਜਾਨਵਰਾਂ ਲਈ ਇੱਦਾਂ ਤਿਆਰ ਕਰ ਸਕਦੇ ਹੋ ਘਰੇ।